ਪੰਜਾਬ ਦੀ ਧੜਕਣ, ਪੰਜਾਬੀ ਲੋਕ ਗੀਤ। ਪੰਜਾਬੀ ਲੋਕ ਗੀਤ ਪੰਜਾਬ ਦੀ ਰੰਗੀਨ ਸੱਭਿਆਚਾਰ ਦੀ ਰੂਹ ਹਨ, ਜੋ ਇਸ ਦੀ ਸ਼ਾਨਦਾਰ ਇਤਿਹਾਸ, ਗਹਿਰੇ ਜਜ਼ਬਾਤਾਂ ਅਤੇ ਅਣਖ ਪੁਰਾਣੀਆਂ ਰਿਵਾਜਾਂ ਦੀ ਗੂੰਜ ਹਨ। ਇਹ ਸਿਰਫ਼ ਸੁਰਾਂ ਦੀ ਗੂੰਜ ਨਹੀਂ ਹਨ, ਇਹ ਉਸ ਧਰਤੀ ਦੀ ਰੂਹ ਨੂੰ ਜਿੰਦਾ ਰੱਖਦੇ ਹਨ ਜੋ ਆਪਣੀ ਹਿੰਮਤ, ਗਰਮੀ ਅਤੇ ਜੀਵਨ ਪ੍ਰਤੀ ਉਤਸ਼ਾਹ ਲਈ ਪ੍ਰਸਿੱਧ ਹੈ। ਚਾਹੇ ਇਹ ਗੀਤ ਖੁਸ਼ੀਆਂ ਵਿੱਚ ਗਾਏ ਜਾਂ ਦਿਨਚਰੀ ਦੇ ਕੰਮਾਂ ਦੌਰਾਨ ਜਾਂ ਕਹਾਣੀਆਂ ਸੁਣਾਉਣ ਦੇ ਤਰੀਕੇ ਵਜੋਂ, ਇਹ ਗੀਤ ਵਿਸ਼ਵ ਭਰ ਦੇ ਪੰਜਾਬੀਆਂ ਦੇ ਦਿਲਾਂ ਵਿੱਚ ਖਾਸ ਥਾਂ ਰੱਖਦੇ ਹਨ। ਪੰਜਾਬੀ ਲੋਕ ਗੀਤ ਆਪਣੇ ਖੇਤੀਬਾੜੀ ਜੀਵਨ ਸ਼ੈਲੀ ਨਾਲ ਜੁੜੇ ਹੋਏ ਹਨ ਅਤੇ ਪੰਜਾਬ ਦੇ ਪੇਂਡੂ ਜੀਵਨ ਦੀਆਂ ਖੁਸ਼ੀਆਂ ਅਤੇ ਦੁੱਖਾਂ ਨੂੰ ਦਰਸਾਉਂਦੇ ਹਨ। ਇਹ ਗੀਤ ਪਿਆਰ, ਸੂਰਵੀਰਤਾ, ਰੂਹਾਨੀਅਤ ਅਤੇ ਸਮੁਦਾਇਕ ਜੁੜਾਵ ਦੇ ਵਿਚਾਰਾਂ ਨਾਲ ਰੰਗੇ ਹੋਏ ਹਨ। ਇਹ ਗੀਤਾਂ ਦੀਆਂ ਚਮਕਦਾਰ ਧੁਨਾਂ ਪੰਜਾਬ ਦੇ ਖੇਤਾਂ ਦੀ ਤਾਜ਼ਗੀ, ਦਰਿਆਵਾਂ ਦੀ ਸ਼ਾਂਤੀ ਅਤੇ ਤਿਉਹਾਰਾਂ ਦੀ ਚਲਾਕੀ ਨਾਲ ਰਸ ਬਿਖੇਰਦੀਆਂ ਹਨ। ਟੱਪੇ ਅਤੇ ਬੋਲੀਆਂ ਦੀ ਸੂਫੀਅਤ ਤੋਂ ਲੈ ਕੇ ਗਿੱਧਾ ਅਤੇ ਭੰਗੜੇ ਦੇ ਉਤਸ਼ਾਹੀ ਗੀਤਾਂ ਤੱਕ, ਪੰਜਾਬੀ ਲੋਕ ਸੰਗੀਤ ਜ਼ਿੰਦਗੀ ਦੇ ਹਰ ਪੱਖ ਨੂੰ ਕੈਦ ਕਰਦਾ ਹੈ। ਹਰ ਸ਼੍ਰੇਣੀ ਦਾ ਇੱਕ ਵੱਖਰਾ ਮਕਸਦ ਹੈ। ਖੇਤੀ ਦੇ ਤਿਉਹਾਰਾਂ ਦੌਰਾਨ ਗਾਏ ਜਾਣ ਵਾਲੇ ਇਹ ਗੀਤ ਮਿਹਨਤ ਅਤੇ ਖੁਸ਼ਹਾਲੀ ਦੀ ਭਾਵਨਾ ਨੂੰ ਦਰਸਾਉਂਦੇ ਹਨ। ਉਦਾਹਰਣਾਂ ਲਈ ਜੁਗਨੀ ਅਤੇ ਮਿੱਟੀ ਦਾ ਬਾਵਾ ਜਿਵੇਂ ਕਲਾਸਿਕ ਗੀਤ ਪੇਂਡੂ ਜੀਵਨ ਅਤੇ ਹਿੰਮਤ ਨੂੰ ਸਲਾਮ ਕਰਦੇ ਹਨ। ਮਹਿਲਾਵਾਂ ਦੁਆਰਾ ਗਾਏ ਜਾਣ ਵਾਲੇ ਇਹ ਗੀਤ ਮੁੜਚ ਅਤੇ ਵਿੰਗੀ ਕਹਾਣੀਆਂ ਨਾਲ ਭਰੇ ਹੋਏ ਹੁੰਦੇ ਹਨ। ਪ੍ਰਸਿੱਧ ਗੀਤਾਂ ਵਿੱਚ ਮੋਰਨੀ ਅਤੇ ਕਾਲਾ ਡੋਰੀਆ ਸ਼ਾਮਲ ਹਨ, ਜੋ ਰਵਾਇਤੀ ਗਿੱਧੇ ਦੇ ਮੁੱਖ ਹਿੱਸੇ ਹਨ। ਇਹ ਛੋਟੇ-ਛੋਟੇ ਛੰਦ ਪਿਆਰ, ਛੇੜਛਾੜ ਅਤੇ ਦੋਸਤਾਨਾ ਗੱਲਾਂ ਦਾ ਜਸ਼ਨ ਮਨਾਉਂਦੇ ਹਨ। ਸੱਸੀ ਮਾਹੀਆ ਅਤੇ ਛੱਲਾ ਵਰਗੇ ਪ੍ਰਸਿੱਧ ਗੀਤ ਹਰ ਪੀੜ੍ਹੀ ਦੇ ਪੰਜਾਬੀਆਂ ਨੂੰ ਆਕਰਸ਼ਿਤ ਕਰਦੇ ਹਨ। ਖੁਸ਼ੀ ਭਰਿਆ ਸੁਹਾਗ, ਦੁਪਹਿਰ ਨੂੰ ਰੋਣਾ ਵਾਲਾ ਗੁੱਡੀਆਂ ਪਟੋਲਿਆਂ ਅਤੇ ਦੂਸਰਾ ਮਧਾਣੀਆਂ, ਇਹ ਗੀਤ ਪੰਜਾਬੀ ਵਿਆਹਾਂ ਦੀਆਂ ਭਾਵਨਾਵਾਂ ਦੇ ਹਰ ਪੱਖ ਨੂੰ ਪ੍ਰਕਾਸ਼ਿਤ ਕਰਦੇ ਹਨ। ਬਹੁਤੇ ਪੰਜਾਬੀ ਲੋਕ ਗੀਤ ਕਹਾਣੀ ਦਰਸਾਉਣ ਵਾਲੇ ਹੁੰਦੇ ਹਨ, ਜੋ ਖੇਤਰ ਦੇ ਇਤਿਹਾਸ ਅਤੇ ਲੋਕ ਕਥਾਵਾਂ ਨੂੰ ਜ਼ਿੰਦਾ ਰੱਖਦੇ ਹਨ। ਇਹ ਕਹਾਣੀਆਂ ਮਹਾਨ ਪ੍ਰੇਮੀ ਜੋੜਿਆਂ ਜਿਵੇਂ ਕਿ ਹੀਰ ਰਾਂਝਾ ਅਤੇ ਸੋਹਣੀ ਮਹੀਵਾਲ ਦੇ ਵਾਰਸਾਂ ਨੂੰ ਸਾਂਭ ਕੇ ਰੱਖਦੇ ਹਨ। ਵਾਰਿਸ ਸ਼ਾਹ ਦੀ ਹੀਰ ਅਤੇ ਮਿਰਜ਼ਾ ਸਾਹਿਬਾਂ ਵਰਗੇ ਗੀਤ ਭਾਵਨਾਵਾਂ ਅਤੇ ਸਮਾਜਿਕ ਮਿਆਰਾਂ ਦੀ ਪੜਤਾਲ ਕਰਦੇ ਹਨ। ਪੰਜਾਬੀ ਲੋਕ ਗੀਤ ਰੂਹਾਨੀਅਤ ਦੀਆਂ ਗਹਿਰਾਈਆਂ ਵਿੱਚ ਵੀ ਜਾ ਸਕਦੇ ਹਨ। ਅਲਾਮ ਲੋਹਾਰ ਦੁਆਰਾ ਗਾਏ ਗਏ ਅਤੇ ਬਾਅਦ ਵਿੱਚ ਹੋਰਾਂ ਦੁਆਰਾ ਪ੍ਰਸਿੱਧ ਕੀਤੇ ਜੁਗਨੀ ਵਰਗੇ ਭਗਤੀ ਗੀਤ ਰੱਬੀ ਮਿਲਾਪ ਦੀ ਲਾਲਸਾ ਪ੍ਰਗਟ ਕਰਦੇ ਹਨ। ਇਸੇ ਤਰ੍ਹਾਂ ਬੁੱਲ੍ਹੇ ਸ਼ਾਹ ਦੇ ਬੁੱਲ੍ਹਿਆ ਕੀ ਜਾਣਾ ਮੈਂ ਕੌਣ ਵਰਗੇ ਸੂਫੀ ਕਲਾਮ ਦਿਲ ਨੂੰ ਛੂਹਦੇ ਹਨ ਅਤੇ ਰੂਹ ਨੂੰ ਸਾਂਤਵ।
ਪਿਛਲੇ ਕੁਝ ਸਾਲਾਂ ਵਿੱਚ ਪੰਜਾਬੀ ਲੋਕ ਸੰਗੀਤ ਨੇ ਇੱਕ ਨਵਾਂ ਜਨਮ ਦੇਖਿਆ ਹੈ। ਆਧੁਨਿਕ ਕਲਾਕਾਰਾਂ ਅਤੇ ਬੈਂਡਾਂ ਨੇ ਰਵਾਇਤੀ ਧੁਨਾਂ ਨੂੰ ਆਧੁਨਿਕ ਬੀਟਾਂ ਨਾਲ ਮਿਲਾ ਕੇ ਲੋਕ ਗੀਤਾਂ ਨੂੰ ਵਿਸ਼ਵ ਪੱਧਰ 'ਤੇ ਪਹੁੰਚਾਇਆ ਹੈ। ਪ੍ਰਸਿੱਧ ਗਾਇਕ ਜਿਵੇਂ ਕਿ ਗੁਰਦਾਸ ਮਾਨ ਨੇ ਆਪਣਾ ਪੰਜਾਬ ਹੋਵੇ ਵਰਗੇ ਗੀਤਾਂ ਨੂੰ ਅਮਰ ਬਣਾ ਦਿੱਤਾ ਹੈ, ਜਦਕਿ ਕੋਕ ਸਟੂਡੀਓ ਵਰਗੇ ਪਲੇਟਫਾਰਮਾਂ ਨੇ ਲਾਗ ਗਵਾਚਾ ਵਰਗੇ ਕਲਾਸਿਕ ਗੀਤਾਂ ਨੂੰ ਨਵੀਂ ਰੂਪਰੇਖਾ ਦਿੱਤੀ ਹੈ। ਪੰਜਾਬੀ ਲੋਕ ਗੀਤਾਂ ਦੀ ਅਸਲੀ ਕਸ਼ਿਸ਼ ਉਹਨਾਂ ਦੀ ਸਾਦਗੀ ਅਤੇ ਵਿਸ਼ਵ ਪੱਧਰੀ ਆਕਰਸ਼ਣ ਵਿੱਚ ਹੈ। ਇਹ ਭਾਸ਼ਾਈ ਰੁਕਾਵਟਾਂ ਤੋਂ ਉੱਪਰ ਹਨ ਅਤੇ ਜਜ਼ਬਾਤ ਜਗਾਉਂਦੇ ਹਨ ਜਿਨ੍ਹਾਂ ਨਾਲ ਹਰ ਕੋਈ ਜੁੜ ਸਕਦਾ ਹੈ। ਇਹ ਗੀਤ ਸਰੋਤਿਆਂ ਨੂੰ ਪੰਜਾਬ ਦੇ ਸੋਨੇ ਦੇ ਖੇਤਾਂ, ਖੁਸ਼ੀਆਂ ਨਾਲ ਭਰੇ ਵਿਆਹਾਂ ਅਤੇ ਗਹਿਰੇ ਅੰਤਰ-ਮਨੁੱਖੀ ਜੁੜਾਅ ਦੇ ਪਲਾਂ ਤੱਕ ਲੈ ਜਾਂਦੇ ਹਨ। ਪੰਜਾਬੀ ਲੋਕ ਗੀਤ ਸਿਰਫ ਸੰਗੀਤ ਨਹੀਂ ਹਨ, ਇਹ ਇੱਕ ਜ਼ਿੰਦਾ ਰਿਵਾਜ ਹਨ ਜੋ ਪੀੜ੍ਹੀਆਂ ਨੂੰ ਜੁੜਿਆ ਰੱਖਦੇ ਹਨ। ਇਹ ਸਾਨੂੰ ਪੰਜਾਬ ਦੀ ਰੰਗੀਨ ਸੱਭਿਆਚਾਰ, ਇਸ ਦੀ ਹਿੰਮਤ ਅਤੇ ਅਡੋਲ ਖੁਸ਼ੀ ਦੀ ਯਾਦ ਦਿਵਾਉਂਦੇ ਹਨ। ਜਿਵੇਂ ਜਗਤ ਵੱਧ ਜੁੜ ਰਿਹਾ ਹੈ, ਇਹ ਗੀਤ ਇੱਕ ਐਚਕਰ ਵਜੋਂ ਕੰਮ ਕਰਦੇ ਹਨ, ਜੋ ਪੰਜਾਬ ਦੀ ਸਾਰ ਨੂੰ ਸਾਂਭ ਕੇ ਰੱਖਦੇ ਹਨ ਅਤੇ ਸੱਭਿਆਚਾਰਕ ਖਾਈ ਨੂੰ ਪਾਟਦੇ ਹਨ। ਪੰਜਾਬੀਆਂ ਅਤੇ ਸੰਗੀਤ ਪ੍ਰੇਮੀਆਂ ਲਈ ਇਹ ਗੀਤ ਹਮੇਸ਼ਾ ਮਾਣ ਅਤੇ ਪ੍ਰੇਰਣਾ ਦਾ ਸਰੋਤ ਰਹਿਣਗੇ। ਵੀਡੀਓ ਦੇਖਣ ਲਈ ਧੰਨਵਾਦ। ਹੋਰ ਅੱਛੇ ਵਿਸ਼ੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।